ਯੂਨੀਵਰਸਲ ਕਾਲਜ ਅਤੇ ਆਈਟੀਆਈ ਪਾਤੜਾਂ ਵੱਲੋਂ ਵਿਸਾਖੀ ਅਤੇ ਰੋਜ਼ਗਾਰ ਮੇਲੇ ਦਾ ਆਯੋਜਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੂਨੀਵਰਸਲ ਕਾਲਜ ਅਤੇ ਆਈਟੀਆਈ ਪਾਤੜਾਂ ਵਿਖੇ ਵਿਸਾਖੀ ਦੇ ਤਿਉਹਾਰ ਦੇ ਨਾਲ ਰੋਜ਼ਗਾਰ ਮੇਲਾ ਲਗਾਇਆ ਗਿਆ। ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਯੂਨੀਵਰਸਲ ਕਾਲਜ ਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਲਈ ਜਾਗਰੂਕ ਕਰਵਾਉਣ ਲਈ ਸੱਭਿਆਚਾਰ ਸੰਬੰਧੀ ਪ੍ਰਦਰਸ਼ਨੀਆਂ ਲਗਾਈਆਂ ਗਈਆਂ। ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਉੱਥੋਂ ਹੀ ਰੋਜ਼ਗਾਰ ਮੇਲੇ ਦੌਰਾਨ ਵੱਖ-ਵੱਖ ਪ੍ਰਾਈਵੇਟ ਕੰਪਨੀਆਂ ਵੱਲੋਂ 200 ਤੋਂ ਵੱਧ ਬੇਰੁਜ਼ਗਾਰ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਗਈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਆ ਬਸ। ਆ ਜਾਓ ਜੀ ਬਸ। ਪਤੰਗ।
Respected guest, chairman, lecturer of BCA department.
Myself, Mukesh Kumar, instructor of electrician department.
शब्दों का वजन।
ਸਾਡੇ ਰਿਸਪੈਕਟਡ ਗੈਸਟ ਤੇ ਅਸੀਂ ਨਾਲ ਹੀ ਚੇਅਰਮੈਨ ਸਰ ਅਤੇ ਡਾਇਰੈਕਟਰ ਸਰ ਦਾ ਧੰਨਵਾਦ ਕਰਦੇ ਹਾਂ ਕਿ ਇੱਥੇ ਬੱਚਿਆਂ ਦੇ ਰੋਜ਼ਗਾਰ ਦੇ ਲਈ
ਜਿਸ ਨੂੰ
ਸਰ ਜੀ, ਕੋਈ ਵੀ ਪ੍ਰੋਗਰਾਮ ਆਪਾਂ ਫੰਕਸ਼ਨ ਸਟਾਰਟ ਕਰਦੇ ਹਾਂ ਤਾਂ ਰੱਬ ਦਾ ਨਾਮ ਲੈਣਾ ਬਹੁਤ ਜ਼ਰੂਰੀ।
ਸਤਿਕਾਰਯੋਗ ਮੁੱਖ ਮਹਿਮਾਨ, ਅਧਿਆਪਕ ਅਤੇ
ਸਟੇਜ ਤੇ ਆਓ ਬੱਚੇ।
ਸਾਡਾ ਯਾਨੀ ਕਿ ਇਹ ਪ੍ਰੋਗਰਾਮ ਹੈ ਜਿਹੜਾ ਯੂਨੀਵਰਸਲ ਕਾਲਜ ਆਈਟੀਆਈ ਵੱਲੋਂ ਪਲੇਸਮੈਂਟ ਤੇ ਨਾਲ ਵਿਸਾਖੀ ਨੂੰ ਦੇ ਮੱਦੇਨਜ਼ਰ ਇਹ ਰੱਖਿਆ ਗਿਆ ਸੀ, ਜਿੱਥੇ ਕਿ ਵਿਸਾਖੀ ਦੇ ਤਿਉਹਾਰ ਦੀਆਂ ਮੈਂ ਸਾਰੇ ਮੇਰੇ ਪੰਜਾਬ ਵਾਸੀਆਂ ਨੂੰ ਵਧਾਈਆਂ ਦਿੰਦਾ ਤੇ ਨਾਲ ਹੀ ਅਸੀਂ ਇੱਥੇ ਇੱਕ ਵਿਸਾਖੀ ਦੇ ਨਾਲ ਨਾਲ ਅਸੀਂ ਬੱਚਿਆਂ ਦੀ ਪਲੇਸਮੈਂਟ ਲਈ ਇੱਥੇ ਇੱਕ ਇਹ ਪ੍ਰੋਗਰਾਮ ਉਲੀਕਿਆ ਸੀ, ਜਿਸ ਵਿੱਚ ਸਾਡੇ ਕਾਲਜ ਦੇ ਵਿੱਚ 26 ਕੰਪਨੀਆਂ ਨੇ ਭਾਗ ਲਿਆ ਤੇ ਵੱਖਰੀਆਂ ਵੱਖਰੀਆਂ ਨਾਮਵਰ ਕੰਪਨੀਆਂ ਇੱਥੇ ਅੱਜ ਬੱਚਿਆਂ ਦੀ ਸਿਲੈਕਸ਼ਨ ਲਈ ਆਈਆਂ ਨੇ।
ਕਿਸ ਤਰ੍ਹਾਂ ਦਾ ਰੁਜ਼ਗਾਰ ਜਿਹੜਾ ਬੱਚਿਆਂ ਨੂੰ ਦਿੱਤਾ ਜਾ ਰਿਹਾ ਅੱਜ ਦੇ?
ਰੁਜ਼ਗਾਰ ਜਿਸ ਤਰ੍ਹਾਂ ਕਿ ਸਾਡੇ ਕੋਲ 26 ਕੰਪਨੀਆਂ ਦੇ ਨੇ, A1 solution ਹੋ ਗਿਆ, LIC ਹੋ ਗਿਆ, ਮੋਟਰ ਕੰਪਨੀਆਂ ਕਾਫੀ ਟਾਟਾ ਦੀਆਂ ਹੋ ਗਈਆਂ, ਸਵਰਾਜ ਦੇ ਹੋ ਗਏ, ਹੋਰ ਨਾਮਵਰ ਕੰਪਨੀਆਂ ਵੱਖਰੇ ਇਲੈਕਟ੍ਰੋਨਿਕ ਨਾਲ ਸੰਬੰਧਿਤ, ਜੋ ਸਾਡੀ ਟ੍ਰੇਡ ਨਾਲ ਸੰਬੰਧਿਤ ਕੰਪਨੀਆਂ ਨੇ, ਉਹ ਇੱਥੇ ਆਈਆਂ ਨੇ। ਉਹ ਉਹਨਾਂ ਦੇ ਰੁਜ਼ਗਾਰ ਲਈ ਇੱਥੇ ਸਾਰਾ ਇਹ ਉਪਰਾਲਾ ਕੀਤਾ ਗਿਆ, ਜਿਵੇਂ ਕਿ ਪੰਜਾਬ ਸਰਕਾਰ ਦੀਆਂ ਜੋ ਦਿਸ਼ਾ ਨਿਰਦੇਸ਼ ਨੇ ਉਹਦੇ ਮੁਤਾਬਕ ਹੀ ਇਹ ਮੇਲੇ ਉਲੀਕੇ ਗਏ ਨੇ ਇਸ ਵਾਰ।
ਪੁਰਾਣੇ ਸੱਭਿਆਚਾਰ ਨੂੰ ਦਰਸਾਉਂਦੀਆਂ ਕਿਹੜੀ ਕਿਹੜੀ ਚੀਜ਼ਾਂ?
ਹਾਂਜੀ, ਜਿਸ ਤਰ੍ਹਾਂ ਕਿ ਵਿਸਾਖੀ ਦੇ ਮੁੱਖ ਤਿਉਹਾਰ ਹੈ ਇਹ, ਤੇ ਇਸ ਵਿਸਾਖੀ ਦਾ ਇਹ ਜਿਹੜਾ ਤਿਉਹਾਰ ਹੈ ਸਾਡੀ ਫਸਲ ਦੇ ਨਾਲ ਸੰਬੰਧਿਤ ਹੁੰਦਾ ਹੈ, ਕਿਉਂਕਿ ਇੱਥੇ ਵਾਢੀ ਦਾ ਇਹ ਸੀਜ਼ਨ ਇੱਥੇ ਸਮਾਪਤ ਹੋਣਾ ਹੁੰਦਾ ਤੇ ਨਵੀਂ ਜਿਹੜੀ ਫਸਲ ਹੈ ਉਸ ਦੀ ਬਿਜਾਈ ਦਾ ਕੰਮ ਸ਼ੁਰੂ ਹੋਣਾ ਹੁੰਦਾ ਹੈ। ਉਸ ਦੇ ਮੱਦੇਨਜ਼ਰ ਇਹ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਖਾਸ ਕਰਕੇ ਪੰਜਾਬ ਦੇ ਵਿੱਚ ਬੜਾ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ ਇਹ ਤਿਉਹਾਰ ਹੈ ਤੇ ਅੱਜ ਅਸੀਂ ਉਸ ਦੇ ਮੱਦੇਨਜ਼ਰ ਇੱਥੇ ਸਾਡੇ ਸਟਾਫ ਵੱਲੋਂ ਬੜਾ ਹੀ ਸੋਹਣਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿੱਥੇ ਕਿ ਇਹਨਾਂ ਨੇ ਜਿਸ ਤਰ੍ਹਾਂ ਖੂਹ ਦਾ ਸਾਡਾ ਪੰਜਾਬ ਪੁਰਾਣੇ ਖੂਹ ਨੂੰ ਦਰਸਾਇਆ ਗਿਆ ਹੈ, ਜਾਂ ਜਿਸ ਤਰ੍ਹਾਂ ਪਤੰਗਬਾਜ਼ੀ ਦਾ ਜਿਸ ਤਰ੍ਹਾਂ ਇਹਨਾਂ ਨੇ ਉਹ ਕੀਤਾ ਹੈ ਤੇ ਹੋਰ ਕਣਕ ਦਾ, ਇਹ ਯਾਨੀ ਕਿ ਹਰ ਇੱਕ ਸਾਡੇ ਵਿਰਸੇ ਨੂੰ ਦਰਸਾਉਂਦੀਆਂ ਚੀਜ਼ਾਂ, ਜਿਸ ਤਰ੍ਹਾਂ ਪੱਖੀਆਂ ਦੀ ਹੋਰ, ਇਹ ਸਾਰਾ ਕੁਝ ਯਾਨੀ ਕਿ ਅੱਜ ਅਸੀਂ ਪੁਰਾਣੇ ਵਿਰਸੇ ਨਾਲ ਬੱਚਿਆਂ ਨੂੰ ਜੋੜ ਸਕੀਏ ਤੇ ਇਸ ਲਈ ਇਹ ਸਾਰਾ ਉਪਰਾਲਾ ਕੀਤਾ ਗਿਆ ਜੀ।
ਦੇਖੋ, ਨਵੀਂ ਆਉਂਦੀ ਹੈ।
ਜਿਹੜਾ ਸਾਲ ਬਾਅਦ ਵਿਸਾਖੀ ਦਾ ਤਿਉਹਾਰ ਆਉਂਦਾ, ਇੱਕ ਕਿਸਾਨਾਂ ਵਾਸਤੇ ਬਹੁਤ ਵੱਡਾ ਖੁਸ਼ੀ ਦਾ ਤਿਉਹਾਰ ਹੁੰਦਾ ਹੈ, ਕਿਉਂਕਿ ਨਵੀਂ ਫਸਲ ਸਾਡੇ ਇੱਕ ਸਾਲ ਦੇ ਕਣਕ ਅਨਾਜ ਦੀ ਫਸਲ ਆਉਂਦੀ ਹੈ, ਜਿਹਨੂੰ ਸਾਲ ਭਰ ਅਸੀਂ ਕੁੱਲ ਲਕਾਈ ਅਨਾਜ ਦੀ ਰੋਟੀ ਖਾਂਦੇ ਆ। ਉਹ ਕਣਕ ਦੀ ਫਸਲ ਨਵੀਂ ਜਦੋਂ ਘਰ ਆਉਂਦੀ ਹੈ, ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਅੱਜ ਆਈਟੀਆਈ ਕਾਲਜ ਦੇ ਵਿੱਚ ਵੀ ਜਿਹੜਾ ਤਿਉਹਾਰ ਹੈ, ਸਾਡੀਆਂ ਬੱਚੀਆਂ, ਸਟੂਡੈਂਟ ਜਿੰਨੇ ਵੀ ਸਾਡੀਆਂ ਸਾਰੇ ਸਟਾਫ ਵੱਲੋਂ ਇਹ ਮਨਾਇਆ ਗਿਆ। ਬਹੁਤ ਵਧੀਆ ਤਰੀਕੇ ਨਾਲ ਜਾਣੀ ਪੁਰਾਣੇ ਵਿਰਸੇ ਨੂੰ ਦਰਸਾਉਂਦੇ ਹੋਏ ਇਹ ਤਿਉਹਾਰ ਮਨਾਇਆ ਜਾ ਰਿਹਾ, ਜਿਹਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਨੂੰ ਆਉਣ ਵਾਲੇ ਸਮੇਂ 'ਚ ਇੱਕ ਸੇਧ ਮਿਲਦੀ ਹੈ ਕਿ ਸਾਡੀਆਂ ਵਿਰਾਸਤਾਂ ਕੀ ਸੀਆਂ ਪੁਰਾਣੀਆਂ, ਉਹਨਾਂ ਵਿਰਾਸਤਾਂ ਨੂੰ ਅਸੀਂ ਕਿਵੇਂ ਸਾਂਭ ਸਕਦੇ ਹਾਂ। ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਸਮੇਂ-ਸਮੇਂ ਨਾਲ ਯੂਨੀਵਰਸਲ ਆਈਟੀਆਈ ਕਾਲਜ ਵੱਲੋਂ ਸਮੇਂ-ਸਮੇਂ ਤੇ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ। ਬਹੁਤ ਸ਼ਲਾਘਾਯੋਗ ਕੰਮ ਕੀਤਾ।
ਇਹ ਯੂਨੀਵਰਸਲ ਆਈਟੀਆਈ
ਤੇ ਇਸ ਵਿੱਚ ਇਹ ਜੋ ਫੇਰ ਸਭ ਅਸੀਂ ਬਣਾਇਆ ਹੋਇਆ ਹੈ, ਇਹ ਮਤਲਬ ਵੀ ਇੱਕ ਫੰਕਸ਼ਨ ਵਧੀਆ ਮੈਨੂਅਲ ਕੀਤਾ ਹੈ। ਸਭ ਕੰਪਨੀਆਂ ਨੇ ਇਹਦੇ ਵਿੱਚ ਜੁਆਇਨ ਕੀਤਾ ਹੈ, ਜੋ ਕਿ ਬੱਚੇ ਨੇ ਉਹ ਜੋਬ ਲੈ ਸਕਦੇ ਨੇ ਇਸ ਕੰਪਨੀਆਂ ਦੇ ਇੰਟਰਵਿਊ ਦੇ ਕੇ।
ਇਹ ਤਿਆਰ ਜਿਹੜਾ ਕੀਤਾ, ਕੀ ਕੁਛ ਬਣਾਇਆ ਜਿਹੜਾ ਦੇਖਿਆ ਤੁਸੀਂ ਇਹ?
ਇੱਕ ਤਾਂ ਪੱਖਾ ਹੋ ਗਿਆ ਪੁਰਾਣੇ ਰਿਵਾਜ ਦਾ, ਇੱਕ ਜਿਵੇਂ ਛੱਜ, ਇੱਕ ਜਿਵੇਂ ਕਿ ਆਪਾਂ ਪਗੜੀ ਸਟਾਈਲ ਦਾ ਮਤਲਬ ਉਹਦਾ ਉਹ ਬਣਾ ਰੱਖਿਆ ਹੈ। ਨਾਲ ਇੱਕ ਟੋਕਰੀ ਹੋ ਗਈ, ਜਿਵੇਂ ਕਿ ਇੱਕ ਰਕਸ਼ਾ ਜਿਹਾ ਹੋ ਗਿਆ, ਨਾਲ ਬਲਬ।
ਕੀ ਫਾਇਦਾ ਇਹਦਾ, ਬੱਚੇ ਨੂੰ ਪਤਾ ਲੱਗਦਾ ਜੀ ਜਿਵੇਂ ਪੁਰਾਣੇ ਸਮੇਂ 'ਚ ਵਰਤੇ ਜਾਂਦੇ?
ਹਾਂਜੀ, ਇਹਨਾਂ ਤੋਂ ਬੱਚਿਆਂ ਨੂੰ ਸੂਚਿਤ ਕੀਤਾ ਜਾਂਦਾ ਵੀ ਪੁਰਾਣੇ ਰਿਵਾਜ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਸਨ।
ਮੇਰਾ ਨਾਮ ਗੁਰਦੀਪ ਕੌਰ। ਇਹ ਪਹਿਲਾਂ ਵਾਲੇ ਜ਼ਮਾਨੇ 'ਚ ਮੀਨਸ ਕਿ ਸਾਰੇ ਲੋਕ ਘੜੇ ਰੱਖਦੇ ਹੁੰਦੇ ਸੀ ਆਪਣਾ ਠੰਡਾ ਪਾਣੀ ਵਾਸਤੇ, ਠੰਡਾ ਪਾਣੀ ਪੀਣ ਵਾਸਤੇ। ਹੁਣ ਘੜੇ ਖਤਮ ਹੋ ਰਹੇ ਨੇ, ਜਿਵੇਂ ਆਪਣੇ ਘਰਾਂ 'ਚ ਹੁਣ ਫਰਿੱਜ ਵੀ ਆ ਰਹੇ ਨੇ, ਲੋਕ ਫਰਿੱਜਾਂ 'ਚ ਬੋਤਲਾਂ ਰੱਖਣ ਲੱਗ ਗਏ ਪਾਣੀ ਦੀਆਂ। ਪਹਿਲਾਂ ਫਰਿੱਜ ਨਹੀਂ ਹੁੰਦੇ ਸੀ, ਲੋਕ ਘਰੇ ਘੜਾ ਰੱਖਦੇ ਹੁੰਦੇ ਸੀਗੇ। ਤੇ ਹੁਣ ਆਪਣਾ ਇਹਦਾ ਮਕਸਦ ਇਹ ਵੀ ਹੁੰਦਾ ਘੜੇ ਦਾ ਵੀ ਜੋ ਆਪਾਂ ਘੜੇ ਦਾ ਪਾਣੀ ਹੁੰਦਾ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ ਹੈਗਾ, ਵੀ ਫਰਿੱਜ ਵਾਲੇ ਪਾਣੀ ਨਾਲੋਂ ਜ਼ਿਆਦਾ ਆਪਾਂ ਨੂੰ ਘੜੇ ਦਾ ਪਾਣੀ ਪੀਣਾ ਚਾਹੀਦਾ ਹੈਗਾ, ਕਿਉਂਕਿ ਹੁਣ ਨਿਊ ਟੈਕਨੋਲੋਜੀ ਆ ਰਹੀ ਹੈਗੀ ਅੱਗੇ ਅੱਗੇ, ਜਿਵੇਂ ਆਪਣੇ ਫਰਿੱਜ ਆ ਰਹੇ ਨੇਗੇ, ਠੀਕ ਹੈ, ਤੇ ਉਹਦੇ ਵਿੱਚ ਸਾਰਾ ਆਪਣਾ ਜਿਹੜਾ ਘੜਾ ਉਹ ਖਤਮ ਹੋਈ ਜਾ ਰਿਹਾ, ਕਿਉਂਕਿ ਜਿਹੜਾ ਹੁਣ ਨਿਊ ਟੈਕਨੋਲੋਜੀ ਆ ਰਹੀ ਹੈਗੀ ਉਹਦੇ ਵਿੱਚ ਆਪਣੇ ਫਰਿੱਜਸ ਆ ਰਹੇ ਨੇਗੇ, ਉਹ 'ਚ ਠੰਡਾ ਪਾਣੀ ਹੋ ਜਾਂਦਾ, ਜਲਦੀ ਹੁੰਦਾ। ਘੜਿਆਂ 'ਚ ਥੋੜ੍ਹਾ ਟਾਈਮ ਲੱਗਦਾ, ਜਦੋਂ ਆਪਾਂ ਘੜੇ 'ਚ ਪਾਉਂਦੇ ਹਾਂ ਉਦੋਂ ਪਾਣੀ ਠੰਡਾ ਨਹੀਂ ਹੁੰਦਾ, ਥੋੜ੍ਹੇ ਟਾਈਮ ਤੱਕ ਠੰਡਾ ਹੁੰਦਾ। ਬਟ ਫਰਿੱਜ ਵਾਲਾ ਪਾਣੀ 'ਚ ਆਪਾਂ ਬਰਫ਼ ਰੱਖ ਲੈਂਦੇ ਹਾਂ, ਬਰਫ਼ ਦਾ ਲੋਕੀ ਬਣਾ ਲੈਂਦੇ ਨੇ ਪਾਣੀ, ਤਾਂ ਕਰਕੇ ਘੜੇ ਹੌਲੀ ਹੌਲੀ ਖਤਮ ਹੋ ਰਹੇ ਨੇ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਘੜੇ ਦੇ ਵਰਤਣ ਵਾਸਤੇ?
ਮੀਨਸ ਕਿ ਆਪਾਂ ਨੂੰ ਘੜਾ ਹੀ ਵਰਤਣਾ ਚਾਹੀਦਾ, ਕਿਉਂਕਿ ਜੇ ਆਪਾਂ ਨੂੰ ਘੜਾ ਤਾਂ ਵਰਤਣਾ ਚਾਹੀਦਾ, ਜੋ ਵੀ ਆਪਾਂ ਪਾਣੀ ਪੀਂਦੇ ਹੈਗਾ ਉਹ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ ਫਰਿੱਜ ਵਾਲੇ ਪਾਣੀ ਨਾਲੋਂ ਜ਼ਿਆਦਾ।
ਅੱਜ ਤੁਸੀਂ ਇਹ ਮੈਸੇਜ ਦੇਣਾ ਚਾਹੁੰਦੇ ਹੋ ਇਸ ਵਾਸਤੇ ਜਿਹੜਾ ਰੱਖਿਆ ਗਿਆ?
ਹਾਂਜੀ, ਵੀ ਆਪਾਂ ਨੂੰ ਘੜੇ ਦਾ ਪਾਣੀ ਹੀ ਪੀਣਾ ਚਾਹੀਦਾ ਆਪਣੀ ਸਿਹਤ ਲਈ।
ਦੱਸੋ।
ਹੁਣ ਸਿਹਤ ਵੀ ਬਹੁਤ ਖਰਾਬ ਹੋ ਰਹੀਆਂ ਨੇਗੀਆਂ, ਠੀਕ ਹੈ, ਜਿਹੜੇ ਘਰਾਂ 'ਚ ਪਾਣੀ ਫਰਿੱਜ ਵਗੈਰਾ ਦਾ ਪਾਣੀ ਪੀਂਦੇ ਨੇਗੇ ਤੇ ਉਹਨਾਂ ਦੀ ਸਿਹਤ ਬਹੁਤ ਖਰਾਬ ਹੁੰਦੀ ਹੈਗੀ। ਜੇ ਆਪਾਂ ਘੜੇ ਦਾ ਪਾਣੀ ਪੀਵਾਂਗੇ, ਪਹਿਲਾਂ ਵਾਲਾ ਜ਼ਮਾਨਾ ਆਪਾਂ ਚਲਾਵਾਂਗੇ, ਜਿਵੇਂ ਪਹਿਲਾਂ ਵਾਲੇ ਜ਼ਮਾਨੇ 'ਚ ਲੋਕ ਰਹਿੰਦੇ ਸੀਗੇ, ਉਹਨਾਂ ਦੀ ਸਿਹਤ ਵੀ ਨਹੀਂ ਖਰਾਬ ਹੁੰਦੀ ਸੀਗੀ ਉਦੋਂ, ਤੇ ਹੁਣ ਉਹਨਾਂ ਦੀ ਜਿਹੜੇ ਹੁਣ ਫਰਿੱਜਾਂ ਦਾ ਪਾਣੀ ਪੀਂਦੇ ਨੇ ਤਾਂ ਆਪਣੇ ਸਿਹਤ ਖਰਾਬ ਹੁੰਦੀ ਹੈਗੀ।
ਕੀ ਲੋਕ ਆ ਰਹੇ ਨੇ ਹੁਣ, ਲੱਗਦਾ ਵੀ ਇਸ ਵੱਲ ਆ ਰਹੇ ਨੇ ਘੜਿਆਂ ਵਾਲੇ ਪਾਸੇ ਵੱਲ ਪਾਣੀ?
ਹਾਂਜੀ, ਹੁਣ ਥੋੜ੍ਹਾ ਥੋੜ੍ਹਾ ਮੀਨਸ ਕਿ ਫਰਕ ਪੈਂਦਾ ਜਾ ਰਿਹਾ, ਲੋਕ ਆਪਣੇ ਘਰਾਂ 'ਚ ਘੜੇ ਰੱਖਣ ਲੱਗ ਗਏ ਨੇ ਹੁਣ।
सर, प्रोग्राम काफ़ी बढ़िया करवाया गया है, स्पेशली इस चक्कर में कि मतलब बच्चों को पता चले कि हमारा पंजाबी कल्चर किस लिए लीड करता है और जो सारे बच्चे बाहर जा रहे हैं उनको ये पता चले कि प्लेसमेंट्स यहाँ पे भी लगती हैं और हमारे इंडिया में भी कितनी जॉब्स हैं। यही मेन यूनिवर्सल का यहाँ पे थीम है कि लगती हैं प्लेसमेंट्स और कर सकते हैं बच्चे यहाँ पे भी अपना काम।
ਪੁਰਾਣੀ ਸੱਭਿਆਚਾਰ ਨਾਲ ਜਿਹੜੀ ਝਾਕੀਆਂ ਇੱਥੇ ਬਣਾਈਆਂ ਗਈਆਂ ਨੇ, ਕੀ
सर, सारे पुराने कल्चर में अगर हम नए कॉलेजेस में देख रहे हैं, सारे फ्रेशर्स पार्टी सब कुछ सेलिब्रेट कर रहे हैं, पर कोई भी विसाखी वगैरह नहीं सेलिब्रेट करता। बट अपना कल्चर किसी को याद नहीं है या फिर क्या कहते होते थे, हमने उसको सिंबलाइजेशन दे के ही बनाया है कि ज़्यादा से ज़्यादा बच्चों को याद रहे ये चीज़।